ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਰਦਾਰ Mukhtar Singh ਮੁੱਖਾ ਖੁਜਾਲਾ, ਜ਼ਿਲ੍ਹਾ ਪ੍ਰਧਾਨ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਰਜਿਸਟਰ ਭਾਰਤ ਦੇ ਹਰਮਿੰਦਰ ਕੌਰ ਉਸਮਾ ਆਜ਼ਾਦ ਉਮੀਦਵਾਰ ਵੱਲੋਂ ਹਲਕਾ ਤਰਨ ਤਾਰਨ ਵਿੱਚ ਖੜ੍ਹੇ ਨੇ। ਬਹੁਤ ਸਰਕਾਰਾਂ ਆਈਆਂ ਤੇ ਬਹੁਤ ਸਰਕਾਰਾਂ ਗਈਆਂ, ਪਰ ਅੱਜ ਤੱਕ ਗਰੀਬਾਂ ਦੀ ਆਵਾਜ਼ ਕੋਈ ਨਹੀਂ ਬਣਿਆ। ਅਕਾਲੀ ਦਲ, ਕਾਂਗਰਸ, ਆਮ ਪਾਰਟੀ ਨੇ ਤਾਂ ਗਰੀਬਾਂ ਦਾ ਖੂਨ ਹੀ ਨਿਚੋੜ ਦਿੱਤਾ। ਅਸੀਂ ਹਲਕਾ ਤਰਨ ਤਾਰਨ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਆਜ਼ਾਦ ਉਮੀਦਵਾਰ ਭੈਣ ਜੀ ਹਰਮਿੰਦਰ ਕੌਰ ਉਸਮਾ, ਉਹਨਾਂ ਨੂੰ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਕਿਉਂ ਬਹੁਤ ਸਰਕਾਰਾਂ ਆਈਆਂ ਤੇ ਬਹੁਤ ਗਈਆਂ, ਪਰ ਅੱਜ ਤੱਕ ਗਰੀਬਾਂ ਨੂੰ ਝੂਠੇ ਵਾਅਦੇ ਹੀ ਇਹਨਾਂ ਕੀਤੇ। 11 ਤਰੀਕ ਵਾਲੇ ਦਿਨ ਇਹਨਾਂ ਦਾ ਚੋਣ ਨਿਸ਼ਾਨ ਪੈੱਨ ਸਟੈਂਡ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਆਪਣੀ ਕੀਮਤੀ ਵੋਟ ਪਾ ਕੇ ਵਿਧਾਨ ਸਭਾ ਵਿੱਚ ਭੇਜੋ ਤੇ ਤੁਹਾਡੇ ਹੱਕਾਂ ਦੀ ਗੱਲ ਕਰ ਸਕਣ। ਕਿਉਂ ਜਿੰਨੀਆਂ ਵੀ ਸਰਕਾਰਾਂ ਆਈਆਂ, ਸਿਰਫ ਗਰੀਬਾਂ ਦੇ ਹੱਕ ਹੀ ਸੀਨੇ ਹੈ ਤੇ ਵਿਧਾਨ ਸਭਾ ਵਿੱਚ ਜਾ ਕੇ ਜਿਹੜੇ ਸਾਡੇ MLA ਬਣ ਕੇ ਜਾਂਦੇ ਨੇ, ਉਹ ਕਦੀ ਵੀ ਗਰੀਬਾਂ ਦੇ ਹੱਕ ਦੀ ਗੱਲ ਨਹੀਂ ਕਰਦੇ। 75 ਸਾਲ ਦੇ ਰਾਜ ਵਿੱਚ ਸਾਨੂੰ ਇਹਨਾਂ ਗਲੀਆਂ ਤੇ ਵਹਿਣੀਆਂ ਵਿੱਚ ਹੀ ਰੱਖਿਆ। ਮੇਰੇ ਭੈਣ ਭਰਾਓ, ਮਜ਼ਦੂਰੋ, ਕਿਸਾਨੋ ਤੇ ਵੀਰੋ, ਅੱਜ ਸਾਨੂੰ ਸੋਚਣ ਦੀ ਲੋੜ ਹੈ ਕਿ ਜਿਹੜੀਆਂ ਪਾਰਟੀਆਂ ਪਰਖ ਲਈਆਂ, ਉਹਨਾਂ ਨੂੰ ਵੇਖ ਲਿਆ, ਪਰ ਉਹ ਸਾਨੂੰ ਝੂਠੇ ਵਾਅਦੇ ਕਰਦੇ ਨੇ। ਬਾਬਾ ਜੀ ਨਛੱਤਰਨਾਥ ਸ਼ੇਰਗਿੱਲ ਲੋਕਾਂ ਦੀ ਮਦਦ ਕਰਦੇ ਨੇ, ਗਰੀਬਾਂ ਲੋਕਾਂ ਦੀ ਹੈਲਪ ਕਰਦੇ ਨੇ, ਜਿੱਥੇ ਵੀ ਜ਼ੁਲਮ ਆਉਂਦਾ ਉੱਥੇ ਟੱਕਰ ਲੈਂਦੇ ਨੇ। ਤੇ ਜੇ ਤੁਸੀਂ ਚੰਗੇ ਉਮੀਦਵਾਰ ਵਿਧਾਨ ਸਭਾ ਵਿੱਚ ਭੇਜੋਗੇ ਤੇ ਤੁਹਾਡੀ ਹੱਕ ਦੀ ਗੱਲ ਕਰਨਗੇ। ਅੱਜ ਤੱਕ ਇਹਨਾਂ ਸਰਕਾਰਾਂ ਨੇ ਗਰੀਬਾਂ ਦੀ ਕੋਈ ਵੀ ਜਿਹੜੀ ਹੱਕ ਦੀ ਗੱਲ ਨਹੀਂ ਕੀਤੀ। ਹੜ੍ਹ ਆਏ, ਮੀਂਹ ਆਏ, ਪਰ ਲੋਕਾਂ ਦੇ ਕੱਚੇ ਕੋਠੇ ਡਿੱਗੇ। ਇਹ ਸਰਕਾਰਾਂ ਕੁੰਭ ਦੀ ਨੀਂਦੇ ਸੁੱਤੀਆਂ ਹੋਈਆਂ ਵਾ, ਪਰ ਗਰੀਬਾਂ ਦੇ ਸੱਤਾਂ ਦੀ ਰਾਖੀ ਨਹੀਂ ਕਰ ਸਕੀਆਂ, ਜੁੱਲੀ ਤੇ ਕੁੱਲੀ ਨੂੰ ਸਹੀ ਨਹੀਂ ਕਰ ਸਕੀਆਂ। ਅੱਜ ਮਹਿੰਗਾਈ ਦਾ ਯੁੱਗ ਹੈ, ਮਹਿੰਗਾਈ ਇੰਨੀ ਵੱਧ ਚੁੱਕੀ ਹੈ ਤੇ ਗਰੀਬ ਨੂੰ ਕੋਈ ਹੱਕ ਨਹੀਂ ਦੇ ਰਿਹਾ। ਅਸੀਂ ਤੇ ਕਹਿੰਦੇ ਉਹ ਸਰਕਾਰ ਬਣਾਓ ਜਿਹੜੇ ਲੋਕਾਂ ਨੂੰ ਹੱਕ ਦੇ ਸਕੇ, ਜਿਹੜੇ ਲੋਕਾਂ ਨੂੰ ਆਵਾਜ਼ ਦੇ, ਇਕੱਠੇ ਹੋਵੇ। 85% ਲੋਕਾਂ ਨੂੰ ਲੁੱਟ ਲੈਂਦੇ ਨੇ। ਹੁਣ ਵੋਟ ਆਪਣੀ ਸੋਚ ਸਮਝ ਕੇ ਪਾਇਓ। ਤੁਹਾਡੀ ਵੋਟ ਦੀ ਕੀਮਤ ਬਹੁਤ ਜ਼ਿਆਦੀ ਆ, ਪਰ ਇਹ ਸਰਕਾਰਾਂ ਸਾਨੂੰ ਲੁੱਟ ਕੇ ਲੈ ਜਾਂਦੀਆਂ। ਹਲਕਾ ਤਰਨ ਤਾਰਨ ਵਾਸੀਆਂ ਨੂੰ ਅਪੀਲ ਹੈ, ਬੀਬੀ ਹਰਮਿੰਦਰ ਕੌਰ ਉਸਮਾ ਨੂੰ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਮਜ਼ਦੂਰੋ ਤੇ ਕਿਸਾਨੋ ਤੇ ਵੀਰੋ ਤੇ ਭਰਾਓ, ਬਜ਼ੁਰਗੋ ਤੇ ਭੈਣੋ, ਸਰਕਾਰੀ ਸਕੂਲ ਵੀ ਇਹਨਾਂ ਬੰਦ ਕਰ ਦਿੱਤੇ ਲੁਟੇਰਿਆਂ ਨੇ, ਤੇ ਪ੍ਰਾਈਵੇਟ ਸਕੂਲਾਂ 'ਚ ਸਾਡੇ ਬੱਚੇ ਪੜ੍ਹ ਨਹੀਂ ਸਕਦੇ। ਸਾਡੀਆਂ ਸੁੱਖ ਸਹੂਲਤਾਂ ਸਾਰੀਆਂ ਛੀਨ ਲਈਆਂ ਨੇ। ਜੇ ਹੁਣ ਵੀ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਦਿੱਤਾ ਤੇ ਸਾਡੇ ਹੱਕ ਜਿਹੜੇ ਆ ਉਹ ਕਦੇ ਵੀ ਨਹੀਂ ਮਿਲਣੇ। ਬਹੁਤ ਵਾਰੀ ਸਰਕਾਰਾਂ ਪਰਖੀਆਂ ਵਾ, ਐਤਕਾਂ ਆਜ਼ਾਦ ਉਮੀਦਵਾਰ ਬੀਬੀ ਹਰਮਿੰਦਰ ਕੌਰ ਉਸਮਾ ਨੂੰ ਆਪਣੀ ਕੀਮਤੀ ਵੋਟ ਪਾ ਕੇ ਕਾਮਯਾਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।